ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਵਾ, ਵੱਖ-ਵੱਖ ਥਾਵਾਂ ਤੇ ਇਸ ਵਕਤ ਮੇਲੇ ਵੀ ਚੱਲ ਰਹੇ ਨੇ। ludhiana ਪ੍ਰਸ਼ਾਸਨ ਵੱਲੋਂ ਇੱਕ ਖਾਸ ਆਰਡਰ ਜਾਰੀ ਕੀਤੇ ਗਏ ਨੇ ਕਿ ਜਿਹੜੇ ਵੀ ਮੇਲੇ ਲੱਗੇ ਨੇ, ਉਹਨਾਂ ਦੀਆਂ ਪਰਮਿਸ਼ਨਾਂ ਜਿਹੜੀਆਂ ਵਾ ਚੈੱਕ ਕੀਤੀਆਂ ਜਾਵੇ। ਇੱਕ ਕਮੇਟੀ ਜਿਹੜੀ ਆ ਵਿਸ਼ੇਸ਼ ਤੌਰ ਤੇ ਬਣਾਈ ਗਈ ਆ। ਇਸ ਕਮੇਟੀ ਦੇ ਵਿੱਚ ਕੌਣ-ਕੌਣ ਨੇ, ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦਵਾਂਗੇ। ਦੱਸ ਦਈਏ ਕਿ ਬੀਤੀ ਸ਼ਾਮ ਜਿਹੜਾ ਵਾ ਆਰਡਰ ਜਾਰੀ ਕੀਤਾ ਗਿਆ ਵਾ, ਤਾਂ ਦੁਸ਼ਹਿਰੇ ਦਾ ਮੇਲਾ ਵੀ ਨੇੜੇ ਨੇ, ਤਾਂ ਉਸ ਨੂੰ ਲੈ ਕੇ ਕਈ ਥਾਵਾਂ ਤੇ ਝੂਲੇ ਲੱਗੇ ਹੋਏ ਨੇ, ਤਾਂ ਇਹਨਾਂ ਦੀਆਂ ਪਰਮਿਸ਼ਨਾਂ ਹੁਣ ਚੈੱਕ ਕਰਨ ਦੇ ਲਈ ਇੱਕ ਕਮੇਟੀ, ਵਿਸ਼ੇਸ਼ ਕਮੇਟੀ ਜਿਹੜੀ ਆ ਬਣਾਈ ਗਈ ਆ। ਇਸ ਕਮੇਟੀ ਦੇ ਵਿੱਚ ਕੌਣ-ਕੌਣ ਆ, ਉਸ ਦੇ ਬਾਰੇ ਜਾਣਕਾਰੀ ਦੇ ਦਿੰਦੇ। Commissioner of police Ludhiana, senior police ਕਪਤਾਨ ludhiana ਦਿਹਾਤੀ ਖੰਨਾ ਨੁਮਾਇਦੀ, ਇਹ ਮੈਂਬਰ ਜਿਹੜੇ ਨੇ ਇਸ ਕਮੇਟੀ ਦੇ ਵਿੱਚ ਨੇ। ਸਿਵਲ ਸਰਜਨ ludhiana ਨੇ, ਸੰਬੰਧਕ ਫਾਇਰ ਅਫਸਰ ਨੇ, ਸੰਬੰਧਿਤ ਕਾਰਜਕਾਰੀ ਇੰਜੀਨੀਅਰ ਜਿਹੜੇ ਨੇ ਬਿਜਲੀ ਬੋਰਡ ਦੇ, ਉਹ ਮੈਂਬਰ ਨੇ, ਸੰਬੰਧਿਤ ਕਾਰਜਕਾਰੀ engineer P S P C L Ludhiana member ਨੇ, ਜਨਰਲ ਮੈਨੇਜਰ ਪੰਜਾਬ ਰੋਡਵੇਜ। ਤਾਂ ਇਹ ਇੱਕ ਸੱਤ ਮੈਂਬਰੀ ਵਿਸ਼ੇਸ਼ ਕਮੇਟੀ ਬਣਾਈ ਗਈ ਆ। ਇਹ ਕਮੇਟੀ ਜਿਹੜੀ ਆ ਹੁਣ ਮੇਲਿਆਂ ਦੇ ਵਿੱਚ ਜਾ ਕੇ ਇਹਨਾਂ ਦੀਆਂ ਪਰਮਿਸ਼ਨਾਂ ਚੈੱਕ ਕਰੇਗੀ ਕਿ ਜਿਹੜਾ ਮੇਲਾ ਲੱਗਾ ਹੋਇਆ ਵਾ, ਉਹਨਾਂ ਦੇ ਹਲਕੇ ਦੇ ਵਿੱਚ ਜੋ ਮੇਲਾ ਲੱਗਿਆ ਹੋਇਆ ਵਾ ਜਾਂ ਜਿੱਥੇ ਵੀ ਮੇਲਾ ਲੱਗਿਆ ਵਾ, ਉਸ ਕੋਲ ਪਰਮਿਸ਼ਨ ਦੀ ਕਾਪੀ ਹੈ ਜਾਂ ਨਹੀਂ ਹੈ। ਦੱਸ ਦਈਏ ਕਿ ਜਦੋਂ ਵੀ ਮੇਲੇ ਲੱਗਦੇ ਨੇ ਤਾਂ ਅਸੀਂ ਕਈ ਵਾਰ ਸੁਣਦੇ ਆ ਕਿ ਉਸ ਮੇਲੇ ਦੇ ਵਿੱਚ ਹਾਦਸਾ ਹੋ ਗਿਆ, ਉਸ ਮੇਲੇ ਦੇ ਵਿੱਚ ਜਿਹੜੇ ਝੂਟੇ ਲੱਗੇ ਸੀ, ਝੂਲੇ ਲੱਗੇ ਸੀਗੇ, ਉਹ ਸੇਫਟੀ ਵਾਲੇ ਨਹੀਂ ਸੀਗੇ। ਤਾਂ ਕਈ ਵਾਰ ਸਵਾਲ ਇਹ ਖੜੇ ਜਿਹੜੇ ਪ੍ਰਸ਼ਾਸਨ ਦੇ ਉੱਤੇ ਹੋ ਜਾਂਦੇ ਨੇ ਜਦੋਂ ਹਾਦਸਾ ਹੋ ਜਾਂਦਾ ਵਾ। ਤਾਂ ਹੁਣ ਪ੍ਰਸ਼ਾਸਨ ਵੱਲੋਂ ਇਹਨਾਂ ਮੇਲਿਆਂ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਇੱਕ ਵਿਸ਼ੇਸ਼ ਕਮੇਟੀ ਜਿਹੜੀ ਆ ਬਣਾਈ ਗਈ ਹੈ। ਕਮੇਟੀ ਜਾ ਕੇ ਉੱਥੇ ਜਾ ਕੇ ਜਾਂਚ ਕਰੇਗੀ ਕਿ ਇਹਨਾਂ ਕੋਲ ਪਰਮਿਸ਼ਨ ਹੈ ਜਾਂ ਨਹੀਂ ਆ। ludhiana ਦੇ ਵਿੱਚ ਕਈ ਥਾਵਾਂ ਤੇ ਇਹ ਮੇਲੇ ਜਿਹੜੇ ਨੇ ਹਰ ਸਾਲ ਲੱਗਦੇ ਨੇ, ਕਈ ਕਈ ਥਾਵਾਂ ਤੇ ਰਾਵਣ ਦਹਨ ਕੀਤਾ ਜਾਂਦਾ ਵਾ। ਤਾਂ ਇਹ ਸਾਰੀਆਂ ਪਰਮਿਸ਼ਨਾਂ ਜਿਹੜੀਆਂ ਵਾ ਹੁਣ ਇਹ ਕਮੇਟੀ ਵੱਲੋਂ ਚੈੱਕ ਕੀਤੀਆਂ ਜਾਣਗੀਆਂ ਕਿ ਇਹਨਾਂ ਕੋਲ ਜਿਹੜੀ ਕਮੇਟੀ ਹੈਗੀ ਹੈ, ਇਹਨਾਂ ਕੋਲ ਪਰਮਿਸ਼ਨ ਹੈ ਹੈ ਕਿ ਨਹੀਂ ਹੈ, ਜਿਹੜੇ ਝੂਲੇ ਲੱਗੇ ਹੋਏ ਨੇ ਉਹ ਸੇਫਟੀ ਵਾਲੇ ਹੈ ਜਾਂ ਨਹੀਂ ਆ, ਜਾਂ ਜਿਹੜੇ ਅੰਦਰ ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ ਨੇ ਉਹ ਫੂਡ ਖਾਣ ਜੋਗਾ ਹੈ ਜਾਂ ਨਹੀਂ ਆ। ਤਾਂ ਉਸ ਦੇ ਬਾਰੇ ਪੂਰੀ ਜਾਂਚ ਜਿਹੜੀ ਆ ਉਹ ਕੀਤੀ ਜਾਵੇਗੀ। ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹ ਲਗਾਤਾਰ ਅੱਜ ਜਿਹੜੇ ਨੇ ਮੇਲਿਆਂ ਦੇ ਵਿੱਚ ਵਿਜ਼ਿਟ ਵੀ ਕਰ ਰਹੇ ਨੇ, ਜਿਹੜੇ ਮੇਲੇ ਦੇ ਪ੍ਰਧਾਨ ਨੇ ਜਾਂ ਮੇਲੇ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਨਾਲ ਮੁਲਾਕਾਤ ਵੀ ਕਰ ਰਹੇ ਨੇ। ਦੱਸ ਦਈਏ ਕਿ ludhiana ਦੇ ਵਿੱਚ ਕਈ ਥਾਵਾਂ ਤੇ ਮੇਲੇ ਲੱਗੇ ਨੇ, ਕਈ ਥਾਵਾਂ ਤੇ ਦੁਸ਼ਹਿਰਾ ਜਿਹੜਾ ਵਾ ਮਨਾਇਆ ਜਾਣਾ ਵਾ, ਉਸ ਨੂੰ ਲੈ ਕੇ ਅੱਜ ਇਹ ਕਮੇਟੀ ਜਿਹੜੀ ਆ ਕਈ ਥਾਵਾਂ ਤੇ ਜਾਂਚ ਕਰੇਗੀ। ਪਿਛਲੇ ਸਾਲ ਵੀ ਦੇਖਿਆ ਗਿਆ ਸੀ ਕਿ ਕਈ ਥਾਵਾਂ ਤੇ ਜਿਹੜੇ ਮੇਲੇ ਲੱਗੇ ਸੀਗੇ ਉਹਨਾਂ 'ਚ ਕੁਝ ਮੇਲਿਆਂ ਕੋਲ ਪਰਮਿਸ਼ਨਾਂ ਜਿਹੜੀਆਂ ਨਹੀਂ ਸੀਗੀਆਂ। ਤਾਂ ਇਸੇ ਤਹਿਤ ਇਸ ਵਾਰ ਵੀ ਜਿਹੜਾ ਵਾ ਪ੍ਰਸ਼ਾਸਨ ਹੁਣ ਜਾਗਿਆ ਹੈਗਾ ਵਾ, ਮੇਲਿਆਂ ਦੀਆਂ ਪਰਮਿਸ਼ਨਾਂ ਜਿਹੜੀਆਂ ਚੈੱਕ ਕੀਤੀਆਂ ਜਾਣਗੀਆਂ, ਮੇਲੇ ਦੇ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਜਾਵੇਗੀ। ਪ੍ਰਸ਼ਾਸਨ ਨੇ ਆਰਡਰ ਜਿਹੜਾ ਬੀਤੀ ਸ਼ਾਮ ਕੱਢਿਆ ਹੈਗਾ ਵਾ, ਹਰ ਇੱਕ ਵਿਭਾਗ ਜਿਹੜਾ ਵਾ ਇਸ ਕਮੇਟੀ ਦੇ ਵਿੱਚ ਹੈਗਾ ਵਾ ਜਿਹੜਾ ਕਿ ਇਸ ਨੂੰ ਜਾਂਚ ਕਰੇਗਾ। ਇੱਥੇ ਵੀ ਦੱਸ ਦਿੰਦੇ ਹਾਂ ਕਿ ਜਦੋਂ ਵੀ ਮੇਲਾ ਲੱਗਦਾ ਵਾ ਤਾਂ ਉਸ ਦੀ ਪਰਮਿਸ਼ਨ ਜਿਹੜੀ ਆ ਪ੍ਰਸ਼ਾਸਨ ਕੋਲ ਲੈਣੀ ਜਿਹੜੀ ਆ ਲਾਜ਼ਮੀ ਹੁੰਦੀ ਆ। ਤਾਂ ਹੁਣ ਇਹ ਪ੍ਰਸ਼ਾਸਨ ਕੋ ਪਰਮਿਸ਼ਨ ਲਿੱਤੀ ਆ ਜਾਂ ਨਹੀਂ ਲਿੱਤੀ ਮੇਲੇ ਵਾਲਿਆਂ ਨੇ, ਉਸ ਦੀ ਜਾਂਚ ਜਿਹੜੀ ਆ ਹੁਣ ਇਹ ਕਮੇਟੀ ਕਰੇਗੀ, ਕਿਉਂਕਿ ਦੇਖਿਆ ਜਾਂਦਾ ਕਿ ਜਦੋਂ ਮੇਲੇ ਲੱਗਦੇ ਨੇ ਕਿਤੇ ਨਾ ਕਿਤੇ ਇਹ ਹਾਦਸਾ ਜਿਹੜਾ ਵਾ ਖਬਰਾਂ ਸੁਣਨ ਨੂੰ ਮਿਲ ਜਾਂਦੀਆਂ ਨੇ ਕਿ ਇਸ ਮੇਲੇ ਤੇ ਹਾਦਸਾ ਹੋ ਗਿਆ, ਉਸ ਮੇਲੇ ਤੇ ਝੂਟਾ ਟੁੱਟ ਗਿਆ, ਉੱਥੇ ਸੇਫਟੀ ਵਾਲੇ ਝੂਲੇ ਨਹੀਂ ਸੀਗੇ, ਪਰ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਨਹੀਂ ਸੀ, ਪਰ ਉਹ ਮੇਲਾ ਫਿਰ ਵੀ ਚੱਲ ਰਿਹਾ ਸੀਗਾ। ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਹੋ ਜਾਂਦੇ ਨੇ। ਤਾਂ ਹੁਣ ਪ੍ਰਸ਼ਾਸਨ ਜਿਹੜਾ ਜਾਗਿਆ ਵਾ, ਬੀਤੀ ਸ਼ਾਮ ਇਹ ਆਰਡਰ ਜਾਰੀ ਕੀਤਾ ਗਿਆ ਵਾ। ਉਸ ਦੇ ਵਿੱਚ ਅੱਠ ਮੈਂਬਰੀ ਇੱਕ ਕਮੇਟੀ ਬਣਾਈ ਗਈ ਹੈ। ਉਹ ਕਮੇਟੀ ਜਿਹੜੀ ਹੈ ਮੇਲਿਆਂ ਦੇ ਵਿੱਚ ਜਾ ਕੇ ਜਾਂਚ ਕਰੇਗੀ ਕਿ ਇਹਨਾਂ ਮੇਲਿਆਂ ਵਾਲਿਆਂ ਕੋਲ ਪਰਮਿਸ਼ਨ ਹੈ ਜਾਂ ਨਹੀਂ ਆ। ਤਾਂ ਹੁਣ ਪ੍ਰਸ਼ਾਸਨ ਵੱਲੋਂ ਇਹ ਜਾਂਚ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਆ। ਅੱਜ ਵੀ ਕਈ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਆ, ਚਾਹੇ ਉਹ ਫੂਡ ਟੀਮ ਹੋਵੇ, ਚਾਹੇ ਉਹ ਫਾਇਰ ਸੇਫਟੀ ਟੀਮ ਹੋਵੇ, ਚਾਹੇ ਉਹ ਬਿਜਲੀ ਵਿਭਾਗ ਦੀ ਟੀਮ ਹੋਵੇ। ਤਾਂ ਹਰ ਇੱਕ ਵਿਭਾਗ ਦੀ ਟੀਮ ਜਿਹੜੀ ਆ ਇਸ ਜਾਂਚ ਦੇ ਵਿੱਚ ਜੁਟੀ ਹੋਈ ਆ ਕਿ ਇਹ ਮੇਲੇ ਜਿਹੜੇ ਲੱਗੇ ਨੇ ਕਿ ਇਹ ਪਰਮਿਸ਼ਨ ਵਾਲੇ ਆ ਜਾਂ ਨਹੀਂ ਆ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.